ਅਸੀਂ ਛਡਾਉਂਦੇ ਆ ਬਾਈ ਜੀ ਕੁਦਰਤ ਦੇ ਹਿਸਾਬ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ।
ਜੀ। ਹੂੰ।
ਨਸ਼ਾ ਹੁੰਦਾ ਪਹਿਲੇ 3 ਤੋਂ 4 ਦਿਨਾਂ ਚ ਬੰਦ।
ਪਹਿਲੇ 3 ਤੋਂ 4 ਦਿਨ।
ਜਿਹੜਾ ਮਰਜ਼ੀ ਨਸ਼ਾ ਹੋਵੇ, ਗੋਲੀਆਂ, ਸਮੈਕ, ਚਿੱਟਾ, ਮੈਥਾਡੋਨ, ਕਾਮਣੀਆਂ, ਅਫੀਮ, ਸ਼ਰਾਬ, ਇੱਕ ਪ੍ਰਕਾਰ ਦੀ ਆਪਣੀ ਦਵਾਈ ਆ।
ਜੀ। ਸੌ ਮਰਜ਼ੀ ਹੋਵੇ। ਹੂੰ।
ਦਵਾਈ 'ਚ ਕੋਈ ਨਸ਼ਾ ਨਹੀਂ, ਕੋਈ ਸਾਈਡ ਇਫੈਕਟ ਨਹੀਂ।
ਹੂੰ।
ਕਿਉਂਕਿ ਦੇਖੋ ਆਪਾਂ ਕੋਈ 40-50 ਰੁਪਏ ਲੀਟਰ ਕੋਈ ਚੀਜ਼ ਮਿਲਦੀ ਹੈ, ਮਿਲਾਵਟ ਤਾਂ ਉਹਦੇ ਵਿੱਚ ਕਰੀ ਜਾਂਦੇ ਨੇ।
ਓਕੇ। ਜੀ। ਜੀ।
ਉਹ ਨਹੀਂ ਸਾਨੂੰ ਭੋਜਨ ਨਹੀਂ ਸਹੀ ਮਿਲਦਾ ਅੱਜ ਦੇ ਟਾਈਮ 'ਚ, ਦੁੱਧ ਨਹੀਂ ਸਹੀ ਮਿਲਦਾ।
ਹੂੰ। ਨਹੀਂ ਮੈਂ
ਜਿਹੜਾ ਨਸ਼ਾ ਬਾਈ ਜੀ ਇੰਨਾ ਇੰਨਾ ਮਹਿੰਗਾ ਹੈ, ਉਹ ਨਸ਼ਾ ਕਿਵੇਂ ਬਿਨਾਂ ਕੈਮੀਕਲ ਤੋਂ ਤਿਆਰ ਕੀਤਾ ਜਾਊਗਾ?
ਆਜੋ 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 ਆ ਰੋਕੇ ਜੀ ਮਾੜਾ ਜਿਹਾ ਰੋਕੇ, ਰੋਕੇ ਰੋਕੇ। ਕੀ ਹਾਲ ਆ ਜੀ?
ਹਾਂਜੀ ਬਾਈ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਬਾਕੀ ਕੈਮਰਾ ਚੱਲ ਰਿਹਾ।
ਮੈਂ ਲਾਈ ਜਾਂਦੇ ਬਾਈ ਜੀ।
ਮੈਂ ਤੁਹਾਨੂੰ ਦੱਸਦਾ, ਜਿਵੇਂ ਤੁਹਾਡੀਆਂ ਵੀਡੀਓ ਆਪਾਂ ਅਕਸਰ ਦੇਖਦੇ ਨੇ, ਤੁਸੀਂ ਕਹਿੰਦੇ ਵੀ ਅਸੀਂ ਨਸ਼ਾ ਛੁਡਾ ਦਿੰਦੇ ਆ।
ਹਾਂਜੀ,
ਕਿਹੜਾ ਕਿਹੜਾ ਨਸ਼ਾ ਛੁਡਾ ਦਿੰਦੇ ਆ? ਝੂਠ ਤਾਂ ਨਹੀਂ ਕਿਸੇ ਗੱਲ 'ਚ?
ਕੋਈ ਝੂਠ ਨਹੀਂ ਬਾਈ ਜੀ, ਪ੍ਰਮਾਤਮਾ ਦੀ ਕਿਰਪਾ ਤੋਂ ਬਿਨਾਂ ਤਾਂ ਕੁਛ ਵੀ ਨਹੀਂ, ਸਾਰਾ ਕੁਝ ਛਡਾਵਾਂਗੇ,
ਪੱਕਾ ਛੁਡਾਉਂਗੇ? ਤੁਹਾਡੀ ਵੀਡੀਓ ਤਾਂ ਹੀ ਬਣਾਉਣ ਲੱਗੇ ਆ ਵੀ ਕਿਸੇ ਦਾ ਭਲਾ ਹੋ ਸਕੇ ਨਾ, ਕਿਉਂਕਿ ਬਹੁਤ ਮਾਵਾਂ ਦੇ ਪੁੱਤ ਆ ਜਿਹੜੇ ਨਸ਼ਾ ਬਹੁਤ ਕਰ ਰਹੇ ਆ, ਕੋਈ ਚਿੱਟਾ ਲਾ ਰਿਹਾ, ਕੋਈ ਹੋਰ ਨਸ਼ਾ ਕਰ ਰਿਹਾ, ਕੋਈ ਹੋਰ ਮੈਡੀਕਲ ਨਸ਼ਾ ਕਰ ਰਿਹਾ, ਜਿਹੜਾ ਕਿ ਬਹੁਤ ਮਾੜਾ, ਅੰਦਰੋਂ ਅੰਦਰ ਹੀ ਉਹਨਾਂ ਨੂੰ ਖਾਈ ਜਾਂਦਾ ਨਾ। ਤੇ ਉਹ ਹੁਣ ਤੁਸੀਂ ਛੁਡਾ ਕੇ ਦੋਗੇ ਫਿਰ?
ਬਿਲਕੁਲ ਛਡਾਵਾਂਗੇ। ਕੁਝ ਗੱਲਾਂ ਇਹ ਨੇ, ਇੱਥੇ ਲੋਕ ਕਹਿੰਦੇ ਨੇ ਤੁਸੀਂ ਆ ਜਾਓ, ਤੋੜ ਲੱਗੀ ਚ ਤੁਹਾਡਾ ਘੰਟੇ 'ਚ ਨਸ਼ਾ ਛਡਾ ਦਿਆਂਗੇ।
ਹੂੰ। ਘੰਟੇ 'ਚ ਛੁੱਟਦਾ ਨਹੀਂਗਾ?
ਇੱਕ ਘੰਟੇ 'ਚ ਤਾਂ ਕਿਸੇ ਦਾ ਬੁਖਾਰ ਨਹੀਂ ਠੀਕ ਹੁੰਦਾ, ਪੇਟ 'ਚ ਦਰਦ ਹੋਣ ਲੱਗ ਜੇ ਛੇਤੀ ਉਹ ਨਹੀਂ ਠੀਕ ਹੁੰਦਾ, ਇਨਫੈਕਸ਼ਨ ਹੋ ਜੇ ਇੱਕ ਘੰਟੇ 'ਚ।
ਇੱਕ ਘੰਟੇ 'ਚ।
ਇੱਕ ਘੰਟੇ 'ਚ ਤੋੜ ਕਿਵੇਂ ਹਟ ਜੂ?
ਤੇ ਲੋਕ ਕਹਿੰਦੇ ਅਸੀਂ ਨਸ਼ਾ ਛੁਡਾ ਦਿੰਦੇ। ਹੂੰ।
ਅਸੀਂ ਛਡਾਉਂਦੇ ਆ ਬਾਈ ਜੀ ਕੁਦਰਤ ਦੇ ਹਿਸਾਬ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ।
ਜੀ। ਹੂੰ।
ਨਸ਼ਾ ਹੁੰਦਾ ਪਹਿਲੇ 3 ਤੋਂ 4 ਦਿਨਾਂ 'ਚ ਬੰਦ।
ਪਹਿਲੇ 3 ਤੋਂ 4 ਦਿਨ।
ਜਿਹੜਾ ਮਰਜ਼ੀ ਨਸ਼ਾ ਹੋਵੇ, ਗੋਲੀਆਂ, ਸਮੈਕ, ਚਿੱਟਾ, ਮੈਥਾਡੋਨ, ਕਾਮਣੀਆਂ, ਅਫੀਮ, ਸ਼ਰਾਬ, ਜਿਹੜਾ ਮਰਜ਼ੀ, ਜਿੰਨਾ ਮਰਜ਼ੀ, ਚਾਹੇ 10 ਸਾਲ, 20 ਸਾਲ, 50 ਸਾਲ ਕੋਈ ਪੁਰਾਣਾ ਬੰਦਾ ਨਸ਼ਾ ਕਰਦਾ ਹੈ, 45 ਤੋਂ 60 ਦਿਨਾਂ ਦਾ ਕੋਰਸ ਹੈ।
ਜੀ। ਸੌ ਮਰਜ਼ੀ ਹੋਵੇ। ਜੀ। ਹੂੰ।
ਇੱਕ ਪ੍ਰਕਾਰ ਦੀ ਆਪਣੀ ਦਵਾਈ ਆ। ਦਵਾਈ 'ਚ ਕੋਈ ਨਸ਼ਾ ਨਹੀਂ, ਕੋਈ ਸਾਈਡ ਇਫੈਕਟ ਨਹੀਂ।
ਹੂੰ।
ਕਿਉਂਕਿ ਦੇਖੋ ਆਪਾਂ ਕੋਈ 40-50 ਰੁਪਏ ਲੀਟਰ ਕੋਈ ਚੀਜ਼ ਮਿਲਦੀ ਹੈ, ਮਿਲਾਵਟ ਤਾਂ ਉਹਦੇ ਵਿੱਚ ਕਰੀ ਜਾਂਦੇ ਨੇ।
ਓਕੇ। ਜੀ। ਜੀ।
ਉਹ ਨਹੀਂ ਸਾਨੂੰ ਭੋਜਨ ਨਹੀਂ ਸਹੀ ਮਿਲਦਾ ਅੱਜ ਦੇ ਟਾਈਮ 'ਚ, ਦੁੱਧ ਨਹੀਂ ਸਹੀ ਮਿਲਦਾ।
ਹੂੰ। ਨਹੀਂ ਮੈਂ
ਜਿਹੜਾ ਨਸ਼ਾ ਬਾਈ ਜੀ ਇੰਨਾ ਇੰਨਾ ਮਹਿੰਗਾ ਹੈ, ਉਹ ਨਸ਼ਾ ਕਿਵੇਂ ਬਿਨਾਂ ਕੈਮੀਕਲ ਤੋਂ ਤਿਆਰ ਕੀਤਾ ਜਾਊਗਾ?
ਸਹੀ ਗੱਲ ਆ।
ਉਹ ਸਾਡੇ ਸਰੀਰ ਨੂੰ ਨਸ਼ਾ ਜਿਹੜਾ ਉਹ ਬਰਬਾਦ ਕਰਦਾ ਸਰੀਰ ਨੂੰ, ਪੈਸੇ ਨੂੰ ਤੇ ਪਰਿਵਾਰਾਂ ਦੇ ਰਿਸ਼ਤੇ ਖਤਮ ਕਰਤੇ ਨਸ਼ੇ ਨੇ।
ਹੂੰ। ਚੱਲ।
ਜੇਕਰ ਜਿਹੜੇ ਮੇਰੇ ਦੋਸਤ ਮਿੱਤਰ ਅੱਜ ਵੀ ਨਸ਼ੇ ਦੀ ਦਲਦਲ ਚੋਂ ਨਿਕਲਣਾ ਚਾਹੁੰਦੇ ਨੇ, 10 ਥਾਂ ਤੋਂ ਦਵਾਈਆਂ ਖਾ ਕੇ ਅੱਕ ਚੁੱਕੇ ਨੇ, ਇੱਕ ਵਾਰ ਸਾਡੇ ਨਾਲ ਦਿੱਤੇ ਨੰਬਰਾਂ ਤੇ ਸੰਪਰਕ ਕਰਨ ਤੇ ਵੀਡੀਓ ਨੂੰ ਉਹਨਾਂ ਭੈਣ ਭਰਾਵਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਨ੍ਹਾਂ ਦੇ ਘਰ ਦੇ ਵਿੱਚ ਬਾਈ ਜੀ ਲੱਗੀ ਹੁੰਦੀ ਆ ਨਾ, ਜਿਸ ਤਨ ਲੱਗੀ ਸੋ ਤਨ ਜਾਣੇ,
ਹੂੰ।
ਤਾਂ ਉਹਨਾਂ ਨੂੰ ਪਤਾ ਵੀ ਉਹ ਕਿਵੇਂ ਉਸ ਪਰਿਵਾਰ ਦੇ ਵਿੱਚ ਉਹ ਚੱਲਦੇ ਨੇ ਦੁੱਖ ਨੂੰ।
ਜੀ। ਜੀ। ਜੀ।
ਤੇ ਇਹ ਦੁੱਖ ਆ ਜਿਹੜਾ ਕੋਈ ਮਨੁੱਖੀ ਆਫਤ ਹੈ, ਕੋਈ ਕੁਦਰਤੀ ਆਫਤ ਨਹੀਂ ਹੈਗੀ ਨਸ਼ਾ।
ਜੀ।
ਇੱਕ ਮਨੁੱਖ ਨੇ, ਬੰਦੇ ਨੇ ਆਪਦੇ ਆਪ ਨੂੰ ਲਾਇਆ, ਸਾਡੀ ਦਵਾਈ ਖਾਣ ਤੋਂ ਬਾਅਦ ਉਹਦਾ ਸਰੀਰ ਨਸ਼ਾ ਨਹੀਂ ਮੰਗੂਗਾ, ਇਹ ਗੱਲ ਮੈਂ ਗਰੰਟੀ ਨਾਲ ਕਹਿੰਦਾ।
ਨਹੀਂ ਮੰਗੂਗਾ।
ਜੀ।
ਸਰੀਰ ਨਸ਼ਾ ਨਹੀਂ ਮੰਗੂਗਾ। ਉਹ 6 ਮਹੀਨੇ ਬਾਅਦ, 2 ਮਹੀਨੇ ਬਾਅਦ, 4 ਮਹੀਨੇ ਬਾਅਦ ਜਾ ਕੇ ਕਿਸੇ ਦੋਸਤ ਮਿੱਤਰ ਨੇ ਕਹਿਤਾ ਮਾੜਾ ਜਿਹਾ ਖਾ ਲੈ, ਉੱਥੇ ਉਹਦਾ ਮਨ ਹੋਊਗਾ।
ਜੀ।
ਪਰ ਸਰੀਰ ਨੂੰ ਲੋੜ ਨਹੀਂ, ਕਿਉਂਕਿ ਸਰੀਰ ਸਾਡੀ ਦਵਾਈ ਆ, ਲੋਹੇ ਵਰਗਾ ਬਣਾਉਂਦੀ ਆ।
ਵਾਹ ਜੀ। ਲਓ ਜੀ,
ਪਿਓਰ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਆ।
ਪਿਓਰ ਜੜੀ ਬੂਟੀਆਂ ਤੋਂ ਤਿਆਰ ਕਰਦੇ ਆ ਇਹ ਦਵਾਈ। ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਵੀ ਜਿੰਨੇ ਬੰਦੇ ਨੇ ਹੁਣ ਤੱਕ ਇਹਨਾਂ ਤੋਂ ਨਸ਼ਾ ਛੱਡਿਆ, ਕਈਆਂ ਦਾ ਸਿਸਟਮ ਇਹ ਹੁੰਦਾ ਜੀ, ਇੱਕ ਵਾਰ ਨਸ਼ਾ ਛੱਡਤਾ ਫਿਰ ਫੇਰ ਲੱਗ ਜਾਂਦੇ ਆ, ਜਦੋਂ ਦਵਾਈ ਖਾਣੋਂ ਹਟ ਜਾਂਦੇ ਫਿਰ ਫੇਰ ਲੱਗ ਜਾਂਦੇ।
ਉਹ ਮਨ ਹੈ ਜੀ, ਨਹੀਂ ਕੋਈ ਚੱਕਰ ਨਹੀਂ, ਕੋਈ ਸਾਈਡ ਇਫੈਕਟ ਨਹੀਂ।
ਉਵੇਂ ਤਾਂ ਨਹੀਂ ਕੋਈ ਚੱਕਰ ਪੈਂਦਾ? ਓਕੇ, ਕੋਈ ਸਾਈਡ ਇਫੈਕਟ ਨਹੀਂ।
ਆਉਂਦੇ ਨੇ ਸਾਡੇ ਕੋਲੇ ਬੰਦੇ 6-6 ਮਹੀਨਿਆਂ ਬਾਅਦ, ਸਾਲ ਸਾਲ ਬਾਅਦ ਆਉਂਦੇ ਨੇ।
ਹੂੰ
ਅਸੀਂ ਬਾਈ ਜੀ ਸਾਲ ਭਰ ਪਹਿਲਾਂ ਦਵਾਈ ਖਾਧੀ ਸੀ, ਬਾਈ ਜੀ ਕੀ ਚੱਕਰ ਪੈ ਗਿਆ? ਬਾਈ ਮੈਂ ਬਾਹਰ ਚਲਾ ਗਿਆ, ਜਾਂ ਮੇਰੇ ਦੋਸਤ ਦੀ ਮੈਰਿਜ ਆ ਗਈ ਸੀ, ਮੈਂ ਉੱਥੇ ਮਾੜਾ ਮੋਟਾ ਐ ਖਵਾਤਾ ਮੈਨੂੰ, ਜਾਂ ਅਸੀਂ ਘਰ ਪਾਉਣ ਲੱਗ ਗਏ, ਕੋਠੀ ਪਾਉਣ ਲੱਗ ਗਏ, ਮੈਨੂੰ ਫੇਰ ਖਵਾਤਾ, ਫੇਰ ਉੱਥੇ ਵਗ ਜਾਂਦੇ ਆ।
ਹੂੰ ਫੇਰ ਉਵੇਂ ਹੀ ਲੱਗ ਗਿਆ ਫੇਰ। ਲਓ।
ਤਾਂ ਉਹ ਜਦੋਂ ਇੱਕ ਵਾਰ ਤੁਸੀਂ ਉਸ ਕੋਹੜ ਚੋਂ ਨਿਕਲ ਗਏ, ਰਿਜ਼ਲਟ ਲੈ ਲਿਆ, ਬਾਈ ਜੀ ਸਾਡੇ ਕੋਲੇ ਵਾਰ-ਵਾਰ ਇਸੇ ਕਰਕੇ ਹੀ ਆਉਂਦੇ ਨੇ, ਰਿਜ਼ਲਟ ਹੈ ਦਵਾਈ ਦਾ।
ਹੂੰ ਹੂੰ
ਇੱਕ ਪ੍ਰਕਾਰ ਦੀ ਦਵਾਈ ਦਿੰਦੇ ਆਪਾਂ।
ਇੱਕ ਪ੍ਰਕਾਰ ਦੀ, ਕੋਈ ਬਾਹਲੀਆਂ ਦਵਾਈਆਂ ਨਹੀਂ ਵੀ ਆ, ਸਿੱਧਾ 100 ਆ, ਇੱਕ ਪ੍ਰਕਾਰ ਦੀ ਦਵਾਈ ਆ, ਉਹ ਤੁਹਾਨੂੰ ਦੱਸ ਦੇਣਗੇ ਵੀ ਕਿਵੇਂ ਖਾਣੀ ਆ, ਕੀ ਸਿਸਟਮ ਆ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਨੰਬਰ ਇਹਨਾਂ ਦਾ ਉੱਤੇ ਚਲਾ ਦਿੰਨੇ ਆ ਜੀ। ਨੰਬਰ ਬੋਲ ਦਿਓ ਮਾੜਾ ਜਿਹਾ ਜੀ।
98770 80992।
ਲਓ, ਇਹ ਨੰਬਰ ਤੇ ਸੰਪਰਕ ਕਰ ਲਓ, ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।